ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਤੇ ਆਏ ਹੋ ਦੇਖੋ ਪੰਜਾਬ ਦੇ ਦਰਿਆਵਾਂ ਦਾ ਫਾਇਦਾ ਵੀ ਪੰਜਾਬ ਨੂੰ ਬਹੁਤ ਹੈ ਬਟ ਐਟ ਦੀ ਸੇਮ ਟਾਈਮ ਜਦੋਂ ਦੇ ਡੈਮਸ ਬਣੇ ਆ ਪਾਣੀ ਦੀ ਵੰਡ ਵੀ ਹੋਈ ਸਾਡੀ ਤੇ ਬਾਕੀ ਸੂਬਿਆਂ ਨੂੰ ਪਾਣੀ ਦਾ ਫਾਇਦਾ ਹੋਇਆ ਸਾਡਾ ਪਾਣੀ ਖੋ ਕੇ ਲੱਗਿਆ ਰ ਜਦੋਂ بارشਾਂ ਵਧੀਆਂ ਡੈਮ ਦੇ ਵਿੱਚ ਲੈਵਲ ਵਧਦੇ ਤੇ ਅਨ ਆਰਗੇਨਾਈਜ਼ਡ ਅਨ ਪਲਾਨਡ ਰਿਲੀਜ਼ ਦੇ ਨਾਲ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੁੰਦਾ ਘੱਟੋ ਘੱਟ 25 30 ਹਲਕੇ ਬਿਆਸ ਦਰਿਆ ਤੇ ਸਤਲੁਜ ਦਰਿਆ ਤੇ ਘੱਗਰ ਦੇ ਇਫੈਕਟ ਹੁੰਦੇ ਆ ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਆ ਉਹ ਮੈਂ ਧਿਆਨ ਸਰਕਾਰ ਦਾ ਦਿਉਣਾ ਲਿਆਉਣਾ ਚਾਹਨਾ ਕੀ ਅੱਜ ਸਿਚੁਏਸ਼ਨ ਕੀ ਹੈ ਪੰਜਾਬ ਦੇ ਵਿੱਚ ਫਲਡਸ ਦੀ ਤੇ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ ਪਿਛਲੀ ਵਾਰ ਵੀ ਜਦੋਂ ਫਲਡਸ ਆਏ ਤੇ ਮੈਂ 2 ਸਾਲ ਪਹਿਲਾਂ 3 ਦਿਨ ਪਹਿਲਾਂ ਸਰਕਾਰ ਨੂੰ ਕਹਿੰਦਾ ਸੀ ਮੈਂ ਕਿਹਾ ਵੀ ਹੜ੍ਹ ਆ ਜਾਣੇ ਆ ਬੰਨ ਟੁੱਟ ਜਾਣੇ ਆ ਤੁਸੀਂ ਪਾਣੀ ਦਾ ਆਪਣਾ ਵਾਟਰ ਦਾ ਲੈਵਲ ਹਰੀਕੇ ਤੋਂ ਰਿਲੀਜ਼ ਕਰੋ ਪਰ ਸਰਕਾਰ ਨੇ ਸੁਣੀ ਨਹੀਂ ਫਲੱਡ ਆ ਗਏ ਅੱਜ ਈਮੇ ਸਰਕਾਰ ਦੇ ਨੋਟਿਚ ਲਿਆਉਣਾ ਚਾਹੁੰਦਾ ਕਿ ਪਿਛਲੇ 15-20 ਦਿਨਾਂ ਤੋਂ ਇਹ ਸਮੱਸਿਆ ਚੱਲ ਰਹੀ ਆ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਆ ਉਹ ਵੱਧ ਰਿਹਾ ਪਰ ਕਿਸੇ ਤੇ ਇਸ ਚੀਜ਼ ਦਾ ਕੋਈ ਇਫੈਕਟ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ ਪਿਛਲੇ 10 ਦਿਨਾਂ ਦੇ ਵਿੱਚ ਬਿਆਸ ਸਾ ਜਿਹੜਾ ਲੈਵਲ ਹੈਗਾ ਉਹ 1600 ਇਹ ਡਿਪਾਰਟਮੈਂਟ ਦਾ ਡਾਟਾ ਮੇਰਾ ਡਾਟਾ ਨਹੀਂ ਮੇਰਾ ਕੰਮ ਸਿਰਫ ਡਾਟੇ ਨੂੰ ਐਨਲਾਈਜ਼ ਕਰਨ ਦਾ 1300 66 ਫੁੱਟ ਪੌਂਗ ਪੌਂਗ ਦਾ ਲੈਵਲ ਸੀਗਾ 1366 ਫੁੱਟ ਕਿਸ ਤੰਦੇ ਜੀ ਇਹ ਹੈਗਾ 4 ਤਰੀਕ ਦਾ ਅੱਜ ਆਪਾਂ 14 ਤੇ ਆ ਤੇ 13 ਦੀ ਰਿਪੋਰਟ ਮੇਰੇ ਕੋਲ ਅਕੀਆ 13 ਦੀ ਰਿਪੋਰਟ ਦੇ ਵਿੱਚ 1377.5 ਹੋ ਗਿਆ 10 ਦਿਨਾਂ ਦੇ ਵਿੱਚ 11 ਫੁੱਟ ਵੱਧ ਗਿਆ ਤੇ 1390 ਡੇਂਜਰ ਲੈਵਲ ਹੈ ਜਿੱਦਣ 1390 ਹੋਇਆ 70 ਦਾ 87 ਵੀ ਹੋਇਆ ਸਰਕਾਰ ਬੀਬੀਐਮਬੀ ਨੇ ਪਾਣੀ ਛੱਡਣਾ ਚਾਲੂ ਕਰ ਦੇਣਾ ਤੇ ਪੰਜਾਬ ਨਾਲ ਪਿਛਲੀ ਵਾਰ ਵੀ ਇਹ ਮੈਨ ਮੇਡ ਫਲਡਸ ਸੀਗੇ ਮੈਂ ਉਦੋਂ ਵੀ ਇਸ਼ੂ ਚੱਕਿਆ ਸੀ ਤੇ ਅੱਜ ਵੀ ਮੈਂ ਕਹਿਣਾ ਚਾਹ ਰਿਹਾ ਵੀ ਇਹ ਮੈਨ ਮੇਡ ਫਲੱਡ ਸਾਡੀ ਸਿਚੁਏਸ਼ਨ ਹੋਣੀ ਹੈ ਪਿਛਲੇ 15 ਦਿਨਾਂ ਤੋਂ ਚਾਹੇ ਕਨਸਰਨਡ ਐਸ ਸੀ ਲੈਵਲ ਦੇ ਬੰਦੇ ਹੋਣ ਚਾਹੇ ਕਨਸਰਨਡ ਸਾਡੇ ਇਲਾਕੇ ਦਾ ਡੀ ਸੀ ਹੋਵੇ ਚਾਹੇ ਕਨਸਰਨਡ ਸੈਕਟਰੀ ਹੋਣ ਤੇ ਕਨਸਰਨਡ ਮਿਨਿਸਟਰ ਹੋਣ ਉਹਨਾਂ ਅਦੀ ਨੌਲੇਜ ਵਿੱਚ ਮੈਂ ਇਹ ਚੀਜ਼ ਲੈ ਕੇ ਆਉਂਦਾ ਰਿਹਾ ਤੇ ਪਿਛਲੇ 3 ਸਾਲਾਂ ਤੋਂ ਮੈਂ ਮਲੇ ਬਣਿਆ ਤੇ ਮੇਰੀ ਉਹਦੇ ਤੋਂ ਮੈਂ ਇਸ ਪ੍ਰੋਬਲਮ 'ਚ ਇਲਾਕੇ ਦੀ ਮੇਰੀ ਪ੍ਰੋਬਲਮ ਸੀ ਤੇ ਇਹਦੇ 'ਚ ਮੈਂ ਇਨਵੋਲਵ ਹੋਇਆ ਪ੍ਰੋਬਲਮ ਵੀ ਐਨਲਾਈਜ਼ ਕੀਤੀ ਤੇ ਸੋਲੂਸ਼ਨ ਵੀ ਸਰਕਾਰ ਨੂੰ ਹਮੇਸ਼ਾ ਦਿੱਤਾ ਕੱਲੀ ਪ੍ਰੋਬਲਮ ਨਹੀਂ ਦਿੱਤੀ ਨਾਲ ਸੋਲੂਸ਼ਨ ਦਿੱਤਾ ਮੈਂ ਇਹਨਾਂ ਦਾ ਡਾਟਾ ਐਨਲਾਈਜ਼ ਕਰਕੇ ਦੱਸਿਆ ਕਿ ਹਰੀਕੇ 'ਚੋਂ ਪਾਣੀ ਰਿਲੀਜ਼ ਕੀਤਾ ਜਾਵੇ ਜਦ ਤੱਕ ਹਰੀਕੇ 'ਚੋਂ ਪਾਣੀ ਰਿਲੀਜ਼ ਨਹੀਂ ਹੁੰਦਾ ਇਹ ਪ੍ਰੋਬਲਮ ਸੋਲਵ ਨਹੀਂ ਹੋਣੀ ਸੋ ਮੈਂ ਹਰੀਕੇ ਦਾ ਇਨਫਲੋ ਡਾਟਾ ਕਾ ਆ ਡਾਟਾ ਜਿਹੜਾ ਸ਼ੇਅਰ ਕਰਦੇ ਸਾਰਿਆਂ ਮੈਂ ਹਰੀਕੇ ਦੇ ਵਿੱਚ 20 ਤਰੀਕ ਤੋਂ ਪਿਛਲੀ ਤੋਂ ਪਹਿਲਾਂ 31 ਜੁਲਾਈ ਤੱਕ ਦਾ ਡਾਟਾ ਬਣਾਇਆ ਤੇ 1 ਅਗਸਤ ਤੋਂ 13 ਅਗਸਤ 14 ਅਗਸਤ ਲਾ ਲਓ 13 ਅਗਸਤ 1 ਅਗਸਤ ਤੋਂ 13 ਤੱਕ 13 ਲੱਖ ਕਿਊਸਿਕ ਪਾਣੀ ਹਰੀ ਢਿਲਵਾ ਬਰਾਜ ਤੋਂ ਕ੍ਰੋਸ ਕੀਤਾ 13 ਲੱਖ ਕਿਊਸਿਕ ਪਾਣੀ ਤੇ ਹਰੀ ਕੇਚੋਂ ਸਰਕਾਰ ਨੇ ਜਿਹੜਾ ਪਾਣੀ ਰਿਲੀਜ਼ ਕੀਤਾ ਅੱਗੇ ਉਹ ਸਿਰਫ 3 ਲੱਖ ਕਿਊਸਿਕ ਪਾਣੀ ਰਿਲੀਜ਼ ਕੀਤਾ ਤੇ ਨਹਿਰਾਂ ਨੂੰ ਜਿਹੜਾ ਪਾਕਿਸਤਾਨ ਨਾਲ ਨੂੰ 3 ਲੱਖ ਕੀਤਾ ਤੇ ਨਹਿਰਾਂ ਨੂੰ ਵੀ ক্লোਜ਼ ਟੂ 2.5 ਲੱਖ ਕਿਊਸਿਕ ਪਾਣੀ ਕੀਤਾ ਕਿਉਂਕਿ ਸਾਡੀ ਮੈਕਸਿਮਮ ਨਹਿਰਾਂ ਦੀ ਕਪੈਸਿਟੀ 20000 ਤੋਂ 22000 ਦੇ ਵਿੱਚ ਰੇਂਜ ਕਰਦੀ ਹੈ ਤੇ ਜੇ 22000 ਵੀ ਨਾਲ ਉਹ ਤੋਂ 35000 ਕਿਊਸਿਕ ਪਾਣੀ ਸਾਡੇ ਕਿ ਤਿੰਨ ਲੱਖ 8 ਲੱਖ ਕਿਊਸਿਕ ਪਾਣੀ ਹੋਇਆ ਸੋ ਵੀਰੋ ਕਹਿਣ ਦਾ ਮੇਰਾ ਮਕਸਦ ਇਹ ਆ 13 ਲੱਖ ਕਿਊਸਿਕ ਪਾਣੀ ਆਇਆ ਤੇ 3 ਲੱਖ ਕਿਊਸਿਕ ਪਾਣੀ ਉਹਦੇ ਚੋਂ ਡਾਉਨਸਟਰੀਮ ਗਿਆ 2.5 ਲੱਖ ਕਿਊਸਿਕ ਪਾਣੀ ਨੇਰਾ ਰਹੀ ਗਿਆ ਟੋਟਲ ਸਿਰਫ 5 ਲੱਖ ਕਿਊਸਿਕ ਪਾਣੀ ਦੀ ਰਿਲੀਜ਼ ਹੋਈ ਆ 13 ਦੇ ਵਿੱਚੋਂ ਤੇ ਬੈਲੈਂਸ ਰਹਿ ਗਿਆ 7 ਲੱਖ ਕਿਊਸਿਕ ਪਾਣੀ ਇਹ 7 ਲੱਖ ਕਿਊਸਿਕ ਪਾਣੀ ਅਸੀਂ ਅਜੇ ਤੱਕ ਰਿਲੀਜ਼ ਨਹੀਂ ਕਰ ਰਹੇ ਮੈਂ ਮੰਤਰੀ ਜੀ ਦੇ ਧਿਆਨ ਚ ਵੀ ਕੱਲ ਲੈ ਕੇ ਆਂਦਾ ਮੁਲਾਕਾਤ ਹੋਈ ਉਹਨਾਂ ਨਾਲ ਵਿਧਾਨ ਸਭਾ ਚ ਵੀ ਬੜੇ ਵਧੀਆ ਤਰੀਕੇ ਨਾਲ ਬੋਲਦੇ ਆ ਮੈਂ ਸਮਝਦਾ ਸੀ ਵੀ ਬੜੇ ਪੋਜ਼ਿਟਿਵ ਹੋਣਗੇ ਕੋ ਹੱਲ ਕੱਢਣਗੇ ਸਾਡਾ ਮੈਂ ਕਾਲ اٹENTION ਨੋਟਿਸ ਵੀ ਲਾਇਆ ਸੀ ਆ 14 ਸਤ ਨੂੰ ਵਿਧਾਨ ਸਭਾ ਦੇ ਸੈਸ਼ਨ ਚ ਕਿ ਹੜ੍ਹਾਂ ਦੇ ਉੱਤੇ ਤੁਹਾਡੀ ਕੀ ਪਲਾਨਿੰਗ ਆ ਤੇ ਉਹਨਾਂ ਨੇ ਖੜੇ ਹੋ ਕੇ ਕਿਹਾ ਵੀ ਅਸੀਂ ਪੂਰੇ ਪਲਾਨਡ ਐ ਸਾਰੇ ਪ੍ਰਬੰਧ ਕੀਤੇ ਆ ਕੋਈ ਨੁਕਸਾਨ ਨਹੀਂ ਹੋਣ ਦੇਾਂਗੇ ਬਾਉਪੁਰ ਦਾ ਬੰਨ ਅੱਜ ਤੋਂ 3 ਦਿਨ ਪਹਿਲਾਂ ਟੁੱਟ ਗਿਆ ਤੋ ਹੀ ਸਾਰੇ ਪ੍ਰੈਸ ਵਾਲੇ ਵੀਰਾਂ ਨੇ ਵੀ ਉਹਨੂੰ ਕਵਰ ਕੀਤਾ ਕਲੋਸ ਟੂ 6 ਤੋਂ 7000 ਏਕੜ ਦਾ ਨੁਕਸਾਨ ਇਹ ਹੋ ਜੇ ਤਿੰਨ ਬੰਨ ਹੋਰ ਕੱਲੇ ਕਪੂਰਥਲੇ ਜ਼ਿਲ੍ਹੇ ਚ ਰਿਸਕ ਤੇ ਚੱਲ ਰਹੇ ਆ ਇਹ ਵੀ ਟੁੱਟ ਜਾਣੇ ਆ ਅੱਜ ਦੀ ਡੇਟ ਚ 122000 ਕਿਊਸਿਕ ਪਾਣੀ ਅੱਜ ਦਾ ਡਾਟਾ ਆ ਢਿੱਲਵਾਂ ਚੋਂ ਰਿਲੀਜ਼ ਹੋ ਰਿਹਾ ਢਿੱਲਵਾਂ ਦੀ ਜਿਹੜੀ ਗੇਜ ਆ ਉਹਦੇ ਤੇ ਆ ਰਿਹਾ ਉਹ 122000 ਜਾਣਾ ਜਾ ਕਿੱਥੇ ਰਿਹਾ ਲੋਕਾਂ ਦੇ ਖੇਤਾਂ ਚ ਜਾ ਰਿਹਾ ਤਬਾਹੀ ਮਚਾਈ ਹੋਈ ਆ ਤੇ ਸਰਕਾਰ ਸੁੱਤੀ ਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅੱਜ ਪ੍ਰੈਸ ਕਾਨਫਰੰਸ ਕਿਉਂਕਿ ਹਰ ਅਫਸਰ ਨੂੰ ਦੱਸ ਚੁੱਕਿਆ ਹਰ ਮੰਤਰੀ ਨੂੰ ਦੱਸ ਚੁੱਕਿਆ ਕਨਸਰਨਡ ਡਿਪਾਰਟਮੈਂਟ ਦੇ ਗੋਇਲ ਸਾਹਿਬ ਨੂੰ ਕੱਲ ਦੱਸ ਚੁੱਕਿਆ ਅੱਜ ਇਹ ਪ੍ਰੈਸ ਕਾਨਫਰੰਸ ਮੈਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਉਣ ਦੀ ਗੱਲ ਕੀਤੀ ਹੈ ਇਸ ਕਰਕੇ ਪ੍ਰੈਸ ਕਾਨਫਰੰਸ ਰੱਖੀ ਆ ਮੁੱਖ ਮੰਤਰੀ ਸਾਹਿਬ ਸ਼ਾਇਦ ਇਹ ਇਸ਼ੂ ਤੁਹਾਡੀ ਨੋਲੇਜ ਚ ਨਾ ਹੋਵੇ ਮੇਰਾ ਫਰਜ ਹੈ ਬਤੌਰ ਐਮਐਲਏ ਉਸ ਇਲਾਕੇ ਦਾ ਕਿ ਤੁਹਾਡੀ ਧਿਆਨ ਚ ਆਵੀ ਸਿਚੁਏਸ਼ਨ ਪੰਜਾਬ ਦੇ ਡੈਮੇਜ ਦੀ ਕੀ ਆ ਅੱਜ ਤੋਂ 10 ਦਿਨ ਬਾਅਦ ਇੰਨਾ ਪਾਣੀ ਹੋਣਾ ਕਿ ਸਾਡੇ ਤੋਂ ਪਾਣੀ ਕੰਟਰੋਲ ਨਹੀਂ ਕੀਤਾ ਜਾਣਾ ਮੈਨੂੰ ਨਹੀਂ ਪਤਾ ਤੁਹਾਡੇ ਮੰਤਰੀ ਨੇ ਤੁਹਾਡੇ ਸੈਕਟਰੀ ਕਨਸਰਨਡ ਨੇ ਤੁਹਾਨੂੰ ਇਸ ਚੀਜ਼ ਬਾਰੇ ਦੱਸਿਆ ਕਿ ਸਿਚੁਏਸ਼ਨ ਕੀ ਹੈ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਬੀਬੀਐਮਬੀ ਦਿੱਲੀ 90000 ਕਿਊਸਿਕ ਪਾਣੀ ਰਿਲੀਜ਼ ਕਰਕੇ ਬਿਆਸ ਦਰਿਆਚਾਰਿਆ ক্লোਜ਼ ਟੂ ਕੱਲ ਦੀ ਰਿਲੀਜ਼ ਜੇ ਮੈਂ ਗੱਲ ਕਰਾਂ ਹਰੀਕੇ ਹਰੀਕੇ ਤੋਂ 90000 ਕਿਊਸਿਕ ਦੇ ਅਪ੍ਰੋਕਸੀਮੇਟਲੀ ਸੀ 13 99000 ਕਿਊਸਿਕ ਇਨਫਲੋ ਸੀ 56000 ਕਿਊਸਿਕ ਆਊਟਫਲੋ ਹੋਵੇਗਾ ਚੱਕੀਆਂ ਚੱਕੀਆਂ ਉਹਨਾਂ ਨੂੰ ਕਹਿੰਦੇ ਆ ਜਿਹੜੀਆਂ ਅਨ ਕੰਟਰੋਲਡ ਨਹਿਰਾਂ ਜਿਨ੍ਹਾਂ ਤੇ ਜਦੋਂ ਹਿਮਾਚਲ ਚ ਮੀਂਹ ਪੈਂਦਾ ਉਹਨਾਂ ਚੋਂ ਪਾਣੀ ਬਿਆਸ ਦਰਿਆ ਚ ਆਉਂਦਾ 60 ਤੋਂ 70000 ਤੇ ਬੀਵੀਐਮਬੀ ਨੇ ਰਿਲੀਜ਼ ਕਰਨਾ ਹੀ ਹੈ ਕਿਉਂਕਿ ਨਾ ਇਨਫਲੋ ਆ ਰਿਹਾ ਤੇ ਡੈਮ ਸਿਰਫ 10 ਫੁੱਟ ਰਹਿ ਗਿਆ ਅਗਲੇ 10 ਦਿਨਾਂ ਚ ਡੈਮ ਭਰ ਜਾਣਾ ਜੇ ਆਪਾਂ ਸਾਰਿਆਂ ਨੂੰ ਪਤਾ ਕਿ ਹਿਮਾਚਲ ਦੇ ਵਿੱਚ ਆਲਰਟ ਲੱਗਿਆ ਹੋਇਆ ਆ ਮੀਂਹ ਦਾ ਜਦੋਂ ਪਾਣੀ 60 70000 ਕਿਊਸਿਕ ਆਇਆ ਉਹ ਕੰਟਰੋਲ ਨਹੀਂ ਹੋਣਾ ਦਰਿਆ ਲੋਕਾਂ ਲੋਕਾਂ ਦੇ ਜਿਹੜੇ ਖੇਤ ਆ ਜਿਨ੍ਹਾਂ ਤੇ ਬੰਨ ਲੱਗੇ ਹੋਏ ਉਹ ਦਰਿਆ ਦਾ ਲੈਵਲ 6 6 7 7 ਫੁੱਟ ਵੱਧ ਚੁੱਕਿਆ ਕੱਲ ਰਾਤ ਤੋਂ ਅੱਜ ਚ ਹੀ 1 ਫੁੱਟ ਲੈਵਲ ਵੱਧ ਚੁੱਕਿਆ ਸੋ ਮੈਂ ਇਹ ਬੇਨਤੀ ਕਰਨੀ ਚਾਹੁੰਗਾ ਮੁੱਖ ਮੰਤਰੀ ਸਾਹਿਬ ਤੁਹਾਨੂੰ ਫਟੋ ਘਟ ਹੈਲੀਕਾਪਟਰ ਤੇ ਜਾ ਕੇ ਗੇੜਾ ਹੀ ਮਾਰਿਓ ਪ੍ਰਬੰਧਾਂ ਬਾਰੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਦੋਂ ਕਿਤੇ ਕੋਈ ਬ੍ਰੀਚ ਹੋਵੇ ਜੇ ਤਾਂ ਉਹ ਨਾਲ ਦੇ ਨਾਲ ਉਹਨੂੰ ਬੰਨ ਲਿਆ ਜਾਵੇ ਤੇ ਵਿਚਾਰ ਇਹਦਾ ਨਹੀਂ ਤਾਂ ਪਾਣੀ ਦੇ ਪ੍ਰੈਸ਼ਰ ਦੇ ਨਾਲ ਉਹ ਬਰੀਚ ਵੱਧ ਹੀ ਜਾਂਦੀ ਆ ਸਰਕਾਰ ਨੇ ਕਈ 100 ਕਰੋੜ ਦੱਸੇ ਵੀ ਅਸੀਂ ਬੰਦੋਬਸਤ ਕੀਤਾ ਮੈਂ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰਦਾ ਜੇ ਕਿਤੇ 5000 ਕਟਾ ਵੀ ਮਿੱਟੀ ਨਾਲ ਭਰਿਆ ਹੋਵੇ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦੇ 5000 ਕਟਾ ਤੇ ਜੇ ਕਿਤੇ 100 ਕ੍ਰੇਟ ਕ੍ਰੇਟ ਹੁੰਦੇ ਆ ਤਾਰਾਂ ਦੇ ਜਾਲ ਜਿਨਾਂ ਜਿ ਕੱਟੇ ਭਰ ਕੇ ਆਪਾਂ ਪਰੀ ਦੀ ਅਬਰੀਚ ਕਰੀ ਦੀਆ ਮੈਂ ਕਹਿੰਨਾ 50 ਕਰੇਟ 100 ਵੀ ਛੱਡ ਦਿਓ 50 50 ਕਰੇਟ ਵੀ ਕਿਤੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਕਹਿ ਰਿਆਂ ਬਣੇ ਹੋਣ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦਿਓ ਦੋਆ ਮਿੰਟ ਦੋਆ ਘੰਟੇ ਅੱਜ ਤੇ ਮੈਂ ਚੁੱਪ ਕਰ ਜੂੰਗਾ ਬੋਲੂਗਾ ਨਹੀਂ ਪ੍ਰਬੰਧ ਫਲੱਡ ਨੂੰ ਕੰਟਰੋਲ ਕਰਨ ਦੇ ਜ਼ੀਰੋ ਆ ਨੈਗਲੀਜੈਂਸ ਐਂਡ ਇਨਕੰਪੀਟੈਂਸ ਹੈ ਇਹ ਡਿਪਾਰਟਮੈਂਟ ਮੈਂ ਮੰਤਰੀ ਨੂੰ ਸਾਹਿਬ ਨੂੰ ਮਿਲਿਆ ਉੱਥੇ ਇੱਕ ਅਫਸਰ ਬੈਠੇ ਸੀ ਉਹ ਕਹਿੰਦੇ ਜੀ ਅਸੀਂ ਸੈਕਟਰੀ ਸਾਹਿਬ ਨੂੰ ਤਾਂ ਪੁੱਛਾਂਗੇ ਕਰਨਾ ਕੀ ਆ ਮੰਤਰੀ ਜੀ ਕਹਿੰਦੇ ਮੈਂ ਸੈਕਟਰੀ ਨੂੰ ਪੁੱਛੂਗਾ ਮੈਂ ਕਾਦੇ ਮੰਤਰੀ ਜੀ ਨੇ ਪੁੱਛਣਾ ਸੈਕਟਰੀ ਨੂੰ ਹੈ ਤੇ ਜਿਹੜੇ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਲੈਵਲ ਦੇ ਬੰਦੇ ਇੱਕ ਆਈਐਸ ਨੂੰ ਪੁੱਛ ਕੇ ਡਿਸੀਜਨ ਲੈਣਗੇ ਪਾਣੀਆਂ ਦਾ ਕੀ ਕਰਨਾ ਡੈਮ ਕਿੱਦਾਂ ਚਲਾਉਣੇ ਆ ਇਹ ਮੈਨ ਮੇਡ ਡਿਸੀਜਨ ਕੰਮ ਚੱਲ ਰਿਹਾ ਮੈਨ ਮੇਡ ਪਤਨੀ ਅਫਸਰ ਦਾ ਇੰਟਰਸਟ ਹੈ ਡਿਪਾਰਟਮੈਂਟ ਚ ਨਹੀਂ ਹੈ ਉਹਨੇ ਕਾਲ ਕੀ ਲੈਣੀ ਆ ਸੇ ਪਾਣੀਆਂ ਦਾ ਕੰਟਰੋਲ ਡਾ ウォਟਰ ਕੰਟਰੋਲ ਆ ਵਾਟਰ ਦਾ ਬਹੁਤ ਅਹਿਮ ਮੁੱਦਾ ਆ ਤੇ ਪੰਜਾਬ ਦੀ ਤਬਾਹੀ ਨਾ ਕਰੀ ਆਪਾਂ ਪਿਛਲੀ ਵਾਰ ਵੀ ਲੋਕਾਂ ਨੂੰ ਡੋਬਿਆ ਤਬਾਹੀ ਕੀਤੀ ਮਗਰ ਉਹ ਨਾ ਤੁਸੀਂ ਉਹਨਾਂ ਨੂੰ ਕੰਪਨਸੇਸ਼ਨ ਦਿੱਤੀ 70 70000 ਰੁਪਏ ਕਿੱਲੇ ਦਾ ਝੋਨੇ ਦਾ ਨੁਕਸਾਨ ਹੋ ਗਿਆ ਅੱਜ ਅੱਗੇ ਹੋਰ ਹੋਣਾ 7000 ਰੁਪਿਆ ਦੇ ਦਿੰਨੇ ਹੋ ਅਸੀਂ ਕੰਪਨਸੇਸ਼ਨ ਮੇਰੇ ਇਲਾਕੇ 'ਚ 40 ਕਰੋੜ ਰੁਪਿਆ ਕੰਪਨਸੇਸ਼ਨ ਬਣੀ ਸੀ 4 ਕਰੋੜ ਨਹੀਂ ਵੰਡੀ ਗਈ ਇਦਾਂ ਹੀ ਸਾਰੇ ਪੰਜਾਬ ਦੇ ਵਿੱਚ ਹੋਇਆ ਮੈਂ ਤਾਂ ਜਿੰਨੇ ਐਮਐਲਏ ਦਰਿਆਵਾਂ ਦੇ ਨਾਲ ਜਿਨ੍ਹਾਂ ਦੀ ਕੌਨਸਟਿਟੂਐਂਸੀਆਂ ਲੱਗਦੀਆਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਲੋਕਾਂ ਨੇ ਤੁਹਾਨੂੰ ਐਮਐਲਏ ਬਣਾਇਆ ਤੇ ਘਟੋ ਘਟੇ ਇਸ ਇਸ਼ੂ ਤੇ ਆਵਾਜ਼ ਤੇ ਚੱਕੋ ਪਾਵੇਂ ਤੁਸੀਂ ਆਮ ਆਦਮੀ ਪਾਰਟੀ ਦੇ ਐਮਐਲਏ ਹੋ ਜਿਨ੍ਹਾਂ ਦੇ ਪੰਜਾ ਸੱਤਾ ਦਿਨਾਂ ਤੋਂ ਖੇਤਾਂ ਦੇ ਵਿੱਚ ਲੋਕਾਂ ਦੇ ਪਾਣੀ ਤੁਰਿਆ ਫਿਰਦਾ ਤੁਸੀਂ ਬੋਲ ਵੀ ਨਹੀਂ ਸਕਦੇ ਸਰਕਾਰ ਨੂੰ ਦੱਸ ਵੀ ਨਹੀਂ ਸਕਦੇ ਤੇ ਫਿਰ ਉਸ ਐਮਐਲਏ ਰਹਿਣ ਦਾ ਕੀ ਫਾਇਦਾ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਆਪਣੇ ਐਮਐਲਏ ਨੂੰ ਕੋ ਬੋਲੋ ਸੋਲੂਸ਼ਨ ਦਿਓ ਸਰਕਾਰ ਨੂੰ ਸੋਲੂਸ਼ਨ ਮੈਂ ਦਿੰਦਾ ਸਿੰਪਲ ਸੋਲੂਸ਼ਨ ਇਹ ਆ ਜਿੰਨਾ ਪਾਣੀ ਅੱਜ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜਮਾਨਾ ਜਿਉਂ ਨਹੀਂ ਕਰਨੀ ਨਾ ਸਾਡੇ ਲੋਕਾਂ ਨੇ ਤਾਂ ਜ਼ਿੰਮੇਦਾਰੀ ਇੰਟੈਲੀਜੈਂਸ ਚਾਲੂ ਕੀਤੀ ਆ ਰੋਜ਼ ਸ਼ਾਮ ਨੂੰ ਦਰਿਆ ਦਾ ਲੈਵਲ ਨਾਪਦੇ ਆ ਵੀ ਕੱਲ ਕੀ ਸੀ ਤੇ ਅੱਜ ਕੀ ਆ ਕਿੰਨਾ ਪਾਣੀ ਫਲੋ ਕਰ ਰਿਹਾ ਜ਼ਿੰਮੇਦਾਰਾਂ ਦੇ ਵਟਸਐਪ ਦੇ ਗਰੁੱਪ ਬਣਿਓ ਉਹਨਾਂ ਨੂੰ ਪਤਾ ਹੁੰਦਾ ਹਰੀਕੇ ਤੋਂ ਕਿੰਨਾ ਡਿਸਚਾਰਜ ਹੋ ਰਿਹਾ ਪੌਂਗ ਚੋਂ ਕਿੰਨਾ ਰਿਲੀਜ਼ ਹੋ ਰਿਹਾ ਢਿਲਵਾਵਾਂ ਚੋਂ ਕਿੰਨਾ ਪਾਣੀ ਆ ਤੇ ਡਿਪਾਰਟਮੈਂਟ ਨੂੰ ਨਹੀਂ ਪਤਾ ਆ 13 ਲੱਖ ਕਿਊਸੇਕ ਪਾਣੀ ਦਾ ਹਿਸਾਬ ਜਿਹੜਾ ਐਡੀਸ਼ਨਲ 7 ਤੋਂ 9 ਲੱਖ ਕਿਊਸਿਕ ਪਾਣੀ ਦਰਿਆ ਦੇ ਵਿੱਚ ਹੈਗਾ ਉਹਦਾ ਹਿਸਾਬ ਦਿਓ 7 ਤੋਂ 9 ਲੱਖ ਕਿਊਸਿਕ ਮੈਂ ਦੱਸਣਾ ਚਾਹੁੰਦਾ ਹੁੰਨਾ ਹੁੰਦਾ ਕਿੰਨਾ ਜਿਹੜੀਆਂ ਰਾਜਸਥਾਨ ਨੂੰ ਨੇਹਾਂ ਜਾਂਦੀਆਂ ਨਾ ਉਹਨਾਂ ਦੇ ਵਿੱਚ 25 ਹਜ਼ਾਰ ਕਿਊਸਿਕ ਪਾਣੀ ਹੁੰਦਾ ਜੇ 1 ਮਹੀਨੇ ਦਾ ਉਹਨਾਂ ਦਾ ਪਾਣੀ ਲੋਕਾਂ ਦੇ ਖੇਤਾਂ 'ਚ ਤੁਰਿਆ ਫਿਰਦਾ ਸੋਚੋ ਕਿੰਨਾ ਪਾਣੀ ਆ ਇਹ 9 ਲੱਖ ਕਿਊਸਿਕ ਹੈਗਾ ਪਾਣੀ ਮੈਨੂੰ ਸਰਕਾਰ ਦੱਸੇ ਇਹਦਾ ਸੋਲੂਸ਼ਨ ਕੀ ਕੱਢਣਾ ਜੇ ਤੁਸੀਂ ਅੱਜ ਤੋਂ ਵੀ ਸੋਲਿਊਸ਼ਨ ਨਹੀਂ ਕੱਢਣਾ ਚਾਲੂ ਕਰਦੇ ਤੇ ਅੱਜ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰਿਆਂ ਬੰਨਾਂ ਦੇ ਵਿੱਚ ਪਟਾਕੇ ਪੈਣੇ ਆ ਤੇ ਮਗਰੋਂ ਤੁਸੀਂ ਅਫਸੋਸ ਕਰਨ ਪਹੁੰਚ ਜਾਣਾ ਉੱਥੇ ਵੀ ਬੜਾ ਮੜਾ ਹੋਇਆ ਇਹ ਕੁਦਰਤੀ ਨਹੀਂ ਆ ਮੈਂ ਪਹਿਲਾਂ ਹੀ ਦੱਸਣਾ ਚਾਹੁੰਨਾ ਇਹ ਮੈਨੂਮੇਡ ਸਿਚੁਏਸ਼ਨ ਹੈਗੀ ਆ ਇਹਦੇ ਤੇ ਸਰਕਾਰ ਮੁੱਖ ਮੰਤਰੀ ਸਾਹਿਬ ਅੱਜ ਤੋਂ ਕੁਝ ਸਮੇਂ ਬਾਅਦ ਤੁਹਾਡੀ ਕੈਬਨਿਟ ਦੀ ਮੀਟਿੰਗ ਆ ਮੈਂ ਬੇਨਤੀ ਕਰਨੀ ਚਾਹੁੰਦਾ ਉਸ ਕੈਬਿਨੇਟ ਦੀ ਮੀਟਿੰਗ ਚ ਕਨਸਰਨਡ ਮਨਿਸਟਰ ਨੂੰ ਪੁੱਛੋ ਇਹਦੇ ਤੇ ਕਰਨਾ ਕੀ ਆ ਨਹੀਂ ਤਾਂ ਆਪ ਗੀੜਾ ਮਾਰ ਕੇ ਆ ਉਹ ਤੁਹਾਨੂੰ ਰਿਐਲਿਟੀ ਪਤਾ ਕਰੇ ਪਤਾ ਲੱਗੇ ਰੀਲੀਜ਼ ਆਫ ਕਨਸਿਸਟੈਂਟ ਵਾਟਰ ਜਦ ਤੱਕ ਹਰੀਕੇ ਚੋਂ ਅਸੀਂ ਰੀਲੀਜ਼ ਨਹੀਂ ਕਰਾਂਗੇ 19 ਦੇ ਤੱਕ ਇਹ ਸੋਲੂਸ਼ਨ ਨਹੀਂ ਹੋਏਗਾ ਦੂਸਰੀ ਚੀਜ਼ ਅੱਜ ਜਿਹੜਾ ਇੱਕ ਫਾਇਦਾ ਸਾਨੂੰ ਹੋ ਰਿਹਾ ਕਿ ਅੱਜ ਸਤਲੁਜ ਦੇ ਵਿੱਚ ਪਾਣੀ ਨਹੀਂ ਹੈਗਾ ਸਤਲੁਜ ਦੇ ਵਿੱਚ ਜਿਹੜਾ ਪਾਖੜਾ ਆ ਉਹਦਾ ਲੈਵਲ ਅੱਜ ਦੀ ਡੇਟ ਦੇ ਵਿੱਚ 1650 ਫੁੱਟ ਆ 1680 ਫੁੱਟ ਉਹਦਾ ਡੇਂਜਰ ਲੈਵਲ ਹੈ ਤੇ ਜੇ ਉਹ ਵੀ ਦਸਾਂ ਦਿਨਾਂ ਵਿੱਚ ਭਰ ਗਿਆ ਤੇ ਸਤਲੁਜ ਵੀ ਰੀਲੀਜ਼ ਕਰੇਗੀ ਪਾਣੀ ਬਿਆਸ ਵੀ ਬਿਆਸ ਵੀ ਰਿਲੀਜ਼ ਹੋਏਗਾ ਪਾਣੀ ਤੇ ਪਾਣੀ 32 ਕੰਟਰੋਲ ਨਹੀਂ ਹੋਣਾ ਪਹਿਲਾਂ ਤੁਸੀਂ ਉੱਤੇ ਵਾਲੀ ਡੋਬੇ ਫਿਰ ਤੁਸੀਂ ਥੱਲੇ ਫਰੋਜਪੁਰ ਵਾਲੇ ਡੋਬੇ ਸੋ ਅੱਜ ਵੀ ਸਮੇ ਹੈਗਾ ਇਹਨੂੰ ਕੰਟਰੋਲਡ ਤਰੀਕੇ ਦੇ ਨਾਲ ਪਾਣੀ ਰਿਲੀਜ਼ ਕੀਤਾ ਜਾਵੇ ਸੋ ਮੈਂ ਆਸ ਕਰਦਾ ਕਿ ਸਰਕਾਰ ਮੁੱਖ ਮੰਤਰੀ ਸਾਹਿਬ ਇਸ ਚੀਜ਼ ਤੇ ਧਿਆਨ ਦੇਣ ਤੇ ਇਹ ਅੱਜ ਵੀ ਲੋਕਾਂ ਨੂੰ ਬਚਾਇਆ ਜਾ ਸਕਦਾ ਰਾਜ ਜੀ ਪਿਛਲੇ ਮਹੀਨੇ ਨੀਸੀ ਅਬੀ ਪੰਚਾਇਤ ਦੇ ਐਸ.ਡੀ.ਐਮ. ਤੂਸੀ ਵਾਰ ਮਰਨੇ ਦੀ ਇਹ ਜਿਹੜੀ ਸੀ ਟੋਲ ਫਰੀ ਨੰਬਰ ਵੀ ਉਹਨੇ ਜਾਰੀ ਕੀਤਾ ਸੀ ਕਿਸਾਨਾਂ ਨੇ ਜਿਹੜੀ ਸਿਚੁਏਸ਼ਨ ਹੈ ਇਹ ਵੀ ਬੰਦ ਕਰਦੇ ਕਿ ਉਹਦੇ ਵਰਕ ਹੋਇਆ ਕੋਰਟ ਤਾਂ ਹੀ ਅਪਣ ਚਲੀ ਗਈ ਇਸ ਬਿਚੇ ਵੀ ਵੀਰ ਗੱਲਿਆ ਟੋਲ ਫਰੀ ਨੰਬਰਾਨਾ ਕੀ ਹੋਣਾ ਲੋਕਾਂ ਨੂੰ ਦਿਖਦਾ ਨਹੀਂ ਕਿ ਵੀ ਕਿੰਨਾ ਪਾਣੀ ਵੱਧ ਰਿਹਾ ਦਿੱਲੀ ਪਾਣੀ ਵਾਧ ਰਿਹਾ ਡੀਸੀ ਕੰਸਰਨਡ ਨੂੰ ਮੈਂ ਇਨਫੋਰਮੇਸ਼ਨ ਦੇ ਰਿਹਾ ਲੋਗ ਇਨਫੋਰਮੇਸ਼ਨ ਦੇ ਰਿਹਾ ਬਟ ਡੀਸੀ ਦੀ ਵੀ ਚਲਦੀ ਨਹੀਂ ਇੱਥੇ ਡੀਸੀ ਵੀ ਇਨਫੋਰਮੇਸ਼ਨ ਹੀ ਦੇ ਸਕਦਾ ਉਹ ਇਨਫੋਰਮੇਸ਼ਨ ਦੇ ਦੇਂਦਾ ਉੱਤੇ ਅੱਗੇ ਡਿਸੀਜਨ ਕੋਈ ਨਹੀਂ ਜੇ ਡੀਸੀ ਦੀ ਗਲਤੀ ਨਹੀਂ ਮੈਂ ਮੰਨਦਾ ਗੱਲ ਚੰਡੀਗੜ੍ਹ ਤੋਂ ਬਹਿ ਕਿ ਇਹ ਡਿਪਾਰਟਮੈਂਟ ਨਹੀਂ ਚਲਾਇਆ ਜਾ ਸਕਦਾ ਮੈਂ ਕਹਿੰਦਾ ਤੁਸੀਂ ਬੰਨ ਟੁੱਟ ਗਿਆ ਹੋਏ ਤੁਸੀਂ ਬੰਨੀ ਬਾਉਪੁਰ ਬੰਨ ਟੁੱਟਿਆ 4 ਦਿਨ ਹੋ ਗਏ ਹਰ ਪੱਤਰਕਾਰ ਗਿਆ ਉੱਥੇ ਕੀ ਸਰਕਾਰ ਦੇ ਮੰਤਰੀ ਸਾਹਿਬ ਗਏ ਉੱਥੇ ਕੀ ਸਰਕਾਰ ਦੇ ਸੈਕਟਰੀ ਗਏ ਉੱਥੇ ਕੋਈ ਚੀਫ ਇੰਜੀਨੀਅਰ ਲੈਵਲ ਦਾ ਬੰਦਾ ਗਿਆ ਉੱਥੇ ਸੋ ਗਲੇ ਹੈ ਆ ਦਿਸ ਨੀਡਸ ਟੂ ਬੀ ਟੇਕਨ ਸੀਰੀਅਸਲੀ ਜਦੋਂ ਮਿਲੋ ਦੀ ਗੱਲ ਵੀ ਕੰਪਲੀਟ ਡੀਟੇਲ ਦਿੰਦੀ ਆ ਬਾਅਦ ਚ ਉਹਨਾਂ ਨੇ ਕਿਹਾ ਵੀ ਚੈੱਕ ਕਰਾਉਣਗੇ ਜਾਂ ਕਿ ਇਹਦਾ ਫਸਲੇਦਾਰ ਲੱਭਾਂਗੇ ਉਹ ਯਾਰ ਡੇਢ ਘੰਟਾ ਖਰਾਬ ਕਰ ਲਿਆ ਮੰਤਰੀ ਨਾਲ ਡੇਢ ਘੰਟਾ ਕਿਉਂ ਨਹੀਂ ਡੇਢ ਮਿੰਟ ਗੱਲ ਨਹੀਂ ਸੁਣੀ ਡੇਢ ਮਿੰਟ ਉਕੇ ਕਹਿੰਦਾ ਚੀਫ ਇੰਜੀਨੀਅਰ ਨੂੰ ਸਮਝਾ ਦਿਓ ਮੈਂ ਇਹ ਤਾਂ ਮੇਰੇ ਸਵਾਲ ਦਾ ਜਵਾਬ ਹੀ ਨਹੀਂ ਦੇ ਸਕਦਾ ਚੀਫ ਇੰਜੀਨੀਅਰ ਨੂੰ ਐ ਮੈਂ ਦੇਉ ਜਵਾਬ ਕਹਿੰਦਾ ਤੁਸੀਂ ਸੋਲੂਸ਼ਨ ਦੱਸੋ ਮੈਂ ਸੋਲੂਸ਼ਨ ਤੁਸੀਂ ਦੱਸਣਾ ਮੇਰਾ ਸੋਲੂਸ਼ਨ ਇਹ ਪਾਣੀ ਰਿਲੀਜ਼ ਕਰੋ ਜਾਂ ਇਹ 7 ਲੱਖ ਕਿਊਸਿਕ ਪਾਣੀ ਦੱਸੋ ਧਰਤੀ ਲੈ ਗਈ ਜਾਂ ਸਮਾਨ ਲੈ ਗਿਆ ਹੈ ਕਿੱਥੇ ਸੋ देयर ਵਾਸ ਨੋ ਆਨਸਰ ਕਹਿੰਦੇ ਸੀ ਸਟੱਡੀ ਕਰਾਉਨੇ ਮੈਂ ਸਟੱਡੀ ਬਾਅਦ ਚ ਕਰਾਇਓ ਅਜੇ ਤੱਕ ਸਟੱਡੀਆਂ ਨਹੀਂ ਹੋਈਆਂ ਤੁਹਾਡੀਆਂ ਲੋਕ ਡੁੱਬ ਜਾਣੇ ਆ ਲੋਕਾਂ ਦਾ ਪਟਾਕਾ ਪੈ ਜਾਣਾ ਫਿਰ ਤੁਸੀਂ ਕਹਣਾ ਹੀ ਸਟੱਡੀ ਕਰਾਉਨੇ ਆ ਮਿੰਟ ਤੱਕ 3 ਸਾਲ ਹੋ ਗਏ ਇਸ ਇਸ਼ੂ ਨੂੰ ਚੱਕਦੇ ਰਾਣੀ ਵਿਧਾਨ ਸਭਾ ਦੇ ਵਿੱਚ ਗੁਰਸਾਮ ਨੇ ਕਿਹਾ ਸੀਗਾ ਲਗਭਗ 20 ਲੱਖ ਦੇ ਕ੍ਰੀਪ ਜਿਹੜੇ ਅਸੀਂ ਗੋਰੇ ਤਿਆਰ ਕਰਕੇ ਰੱਖੇ ਆ ਰੇਤ ਦੇ ਜਾਂ ਹੋਰ ਇੰਤਜ਼ਾਮ ਕੀਤੇ ਉਹ ਕਿੱਥੇ ਗਏ ਇੰਤਜ਼ਾਮ ਉਹ ਵੀਰ ਮੈਂ ਇਹ ਕਹਣਾ ਦਿਹਾੜੀ ਦਾ ਇੱਕ ਲੋਕੇਸ਼ਨ ਤੇ ਜੇ ਬ੍ਰੀਚ ਆ ਜਾਵੇ ਨਾ 5-7000 ਬੂਰਾ ਲੱਗ ਜਾਂਦਾ ਮੈਨੂੰ ਤੁਸੀਂ ਕਪੂਰਥਲੇ ਦੇ ਵਿੱਚ 5000 ਹੀ ਬੂਰਾ ਗਿਣਾ ਦਿਓ 2000 ਹੀ ਗਿਣਾ ਦਿਓ ਕ੍ਰੇਟਾਂ ਲੱਗਦੀਆਂ 25 ਕ੍ਰੇਟਾਂ 30 ਕ੍ਰੇਟਾਂ ਗਿਣਾ ਦਿਓ ਹੁਣ ਗਿਣਤੀ ਐਸ ਵੀ ਸਪੀਕ 30 ਕ੍ਰੇਟਾਂ ਕਪੂਰਥਲੇ ਜਿੱਥੇ ਮਰਜੀ ਵੀਡੀਓ ਵੀਡੀਓ ਕਾਲ ਕੇ ਕਰਕੇ ਵੈਰੀਫਾਈ ਕਰਦੇ ਕੋਈ ਇੰਤਜ਼ਾਮ ਹੀ ਨਹੀਂ ਹੈਗੇ ਸਰਕਾਰ ਦੇ ਜਦੋਂ ਬੰਦ ਟੁੱਟ ਜਾਂਦੇ ਆ ਉਦੋਂ ਫਿਰ ਅਫਸਰ ਆ ਕੇ ਉੱਥੇ ਦੇਖਣ ਲੱਪੈਂਦੇ ਆ ਸੋ we need to be planned it is fully mismanaged ਤੁਹਾਡੇ ਇਲਾਕੇ ਦੇ ਕਿਹੜੇ ਪਿੰਡ ਕਿਹੜੇ ਕਿਹੜੇ ਪਿੰਡ ਹੈਗੇ ਜਿਹਦੇ ਪਾਣੀ ਦੇ ਗਾਜ ਅੱਜ 16 ਪਿੰਡ 16 ਪਿੰਡ 16 ਪਿੰਡਾਂ ਚ 5-5 ਫੁੱਟ ਪਾਣੀ ਚੱਲ ਰਿਹਾ ਲੋਕਾਂ ਦੀ ਮਾਲਕੀ ਜ਼ਮੀਨਾਂ ਦੇ ਵਿੱਚ ਕੱਲੇ ਤੁਹਾਡੇ ਹਲਕੇ ਚ ਆਸ-ਪਾਸ ਦੀ ਗੱਲ ਆ ਕੱਲੇ ਮੇਰੇ ਹਲਕੇ ਚ ਨਹੀਂ ਮੇਰੇ ਤੋਂ ਪਰਲੇ ਬੰਨੇ ਬਾਜਾ ਪੈਂਦਾ ਹੁੰਦਾ ਪੈਂਦਾ ਉਧਰ ਹੁਸ਼ਿਆਰਪੁਰ ਮੈਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਕਿ ਜਿਨੇ ਲੋਕਾਂ ਨੇ ਐਮਐਲਏ ਬਣਾਏ ਉਹ ਚੁੱਪ ਕਰਕੇ ਕੋ ਬੈਠੇ ਆ ਕੋ ਬੋਲ ਹੀ ਨਹੀਂ ਰਿਹਾ ਕੀ ਆਉਣਾ ਦੀ ਸੁਣਵਾਈ ਨਹੀਂ ਹੈਗੀ ਘਟੂ ਘਟ ਐਜ਼ ਇਲੈਕਟਡ ਰਿਪਰੈਜ਼ੈਂਟੇਟਿਵ ਸਾਡੀ ਜ਼ਿੰਮੇਵਾਰੀ ਆ ਕਿ ਜਿਹੜਾ ਇਲਾਕੇ ਦਾ ਇਸ਼ੂ ਹੋਵੇ ਦੇਖੋ ਪ੍ਰੋਬਲਮ ਦਾ ਸੋਲੂਸ਼ਨ ਹਮੇਸ਼ਾ ਥੱਲੇ ਆਉਂਦਾ ਲੋਕ ਹੀ ਸੋਲੂਸ਼ਨ ਦੱਸਦੇ ਆ ਤੇ ਉਹਦੇ ਤੋਂ ਤੁਸੀਂ ਰਾਈਟ ਸੋਲੂਸ਼ਨ ਕੱਢ ਕੇ ਸੁਜੈਸਟ ਕਰ ਸਕਦੇ ਹੋ ਸੋ ਮੈਂ ਤਾਂ ਐਮਐਲਏ ਵੀਰਾ ਨੂੰ ਵੀ ਬੇਨਤੀ ਕਰਦਾ ਵੀ ਇਸ ਇਸ਼ੂ ਨੂੰ ਚੱਕੋ ਆਪਦੇ ਆਪਦੇ ਇਲਾਕੇ ਦਾ ਜਿਹੜੀ ਪ੍ਰੋਬਲਮ ਹੈ ਅੱਜ ਵਿਚਾਹ ਹੋ ਸਕਦਾ ਅੱਜ ਤੋਂ 10 ਦਿਨ ਬਾਅਦ ਨਹੀਂ ਵਿਚਾਹ ਹੋਣਾ ਤੇ ਫਿਰ 10 ਦਿਨ ਬਾਅਦ ਸਰਕਾਰ ਵੀ ਨਾ ਇਹ ਕਵੇ ਕਿ ਬੀਬੀਐਮਬੀ ਨੇ ਪਾਣੀ ਛੱਡਤਾ ਸੀ بارشਾਂ ਬਹੁਤ ਹੋ ਗਈਆਂ ਆ 7 ਲੱਖ ਕਿਊਸਿਕ ਪਾਣੀ ਜਿਹੜਾ ਸਰਪਲਸ ਆ ਮੈਂ ਸਰਕਾਰ ਨੂੰ ਇਹ ਕਹਿੰਨਾ ਜਿੰਨੇ ਵੀ ਮਾਹਰ ਆ ਤੁਹਾਡੇ ਚੀਫ ਇੰਜੀਨੀਅਰ ਤੁਹਾਡੇ ਜਿਹੜੇ ਵੀ ਮਾਹਰ ਨੇ ਜਿਹੜਾ ਮਰਜੀ ਜਦੋਂ ਮਰਜੀ ਮੈਨੂੰ ਕਾਲ ਕਰ ਲਵੇ ਜਾਂ ਤੁਹਾਡੇ ਸਾਹਮਣੇ ਸੱਦ ਲਵੇ ਤੇ ਮੈਨੂੰ ਇਸ 7 ਲੱਖ ਕਿਊਸਿਕ ਦਾ ਹਿਸਾਬ ਦੇ ਦੇਵੇ ਕੀ ਇਹ 7 ਲੱਖ ਕਿਊਸਿਕ ਪਾਣੀ ਐਡੀਸ਼ਨਲ ਹੈਗਾ ਜਾਂ ਨਹੀਂ ਹੈਗਾ 7 ਲੱਖ ਕਿਊਸਿਕ ਜਿੰਨਾ ਅੱਜ ਪਾਣੀ ਚੱਲ ਰਿਹਾ ਉਹਦੇ ਤੋਂ 7 ਗੁਣਾ ਈ ਸੀਐਮ ਸਾਹਿਬ ਨਾਲ ਮੇਰੀ ਪਰਸਨਲੀ ਗੱਲ ਨਹੀਂ ਹੋਈ ਸੀਐਮ ਸਾਹਿਬ ਅੱਜ ਕਾਨਫਰੈਂਸ ਯਾਰ ਤੁਹਾਨੂੰ ਪਤਾ ਜ਼ਿੰਮੇਦਾਰਾਂ ਨੂੰ ਪਤਾ ਅਲਰਟ ਹੈਗਾ ਸਰਕਾਰ ਨੂੰ ਨਹੀਂ ਪਤਾ ਮੇਰਾ ਸਵਾਲ ਇਹ ਹੈ ਇਸ ਟੇਬਲ ਤੋਂ ਉੱਥੇ ਦੀ ਪਾਣੀ ਛੱਡੀਏ 흘ਲੀ ਜਾਣਾ ਨਾ 1 ਲੱਖ ਕਿਉਂ ਸਿੱਕ ਪਾਣੀ ਆ ਰਿਹਾ ਤੇ ਫਲਾਨਾ ਬੰਦਾ ਕਵੇ ਕਿ ਮੇਰੇ ਕੋ ਤਾਂ ਜੀ 50 ਹਜ਼ਾਰ ਹੀ ਆਇਆ ਬਾਕੀ ਗਿਆ ਕਿੱਥੇ ਲੋਕਾਂ ਦੇ ਖੇਤਾਂ 'ਚ ਬੰ ਟਟ ਟਟ ਵਧੀ ਪੈ ਗ ਜਾਂਦੇ ਆ ਨੁਕਸਾਨ ਲੋਕਾਂ ਦਾ ਘਰ ਦਾ ਮਾਲੀ ਜਾਨੀ ਨਿੰਜਰਾ ਦਾ ਨੁਕਸਾਨ ਹੋ ਰਿਹਾ ਸਰਕਾਰ ਸੀਰੀਅਸ ਹੀ ਨਹੀਂ ਹੈ ਇਸ ਚੀਜ਼ ਦੇ ਉੱਤੇ